ਤੇ ਅੰਦਰ ਸਿੱਖਣਾ ਇਹਨਾਂ ਦੀ ਮੈਰਿਜ ਦੇ ਲਈ ਕਾਫੀ ਜਿਹੜਾ ਕਹ ਲਓ ਵੀ ਪ੍ਰੋਬਲਮ ਆ ਰਹੀ ਸੀ, ਲੇਕਿਨ ਜਦੋਂ ਅਸੀਂ ਵੱਡੇ ਦਿਨ ਦੇ ਉੱਪਰ ਸੋ ਘਰ ਤੋਂ ਘਰ ਗਏ ਵਧਾਈ ਦੇਣ ਦੇ ਲਈ ਵੱਡੇ ਦਿਨ ਦੀ, ਸੋ ਉਸ ਟਾਈਮ ਜਦੋਂ ਮੈਂ ਇਹਨਾਂ ਦੇ ਘਰ ਦੇ ਵਿੱਚ ਗਿਆ ਤਾਂ ਮੇਰੇ ਨਾਲ ਕਾਫੀ ਸਾਰੇ ਕਲੀਸਿਆ ਦੇ ਵਿੱਚੋਂ ਸੀਗੇ, ਟੀਮ ਵਾਲੇ ਸੀਗੇ। ਜਦੋਂ ਮੈਂ ਇਹਨਾਂ ਦੇ ਘਰ 'ਚ ਗਿਆ, ਸਪੈਸ਼ਲੀ ਇਸ ਫੈਮਿਲੀ ਦੇ ਲਈ ਮੈਂ ਬੋਲਿਆ। ਪ੍ਰਭੂ ਨੇ ਮੈਨੂੰ ਕਿਹਾ ਕਿ ਇਹਨਾਂ ਨੂੰ ਬੋਲ। ਜਦੋਂ ਮੈਂ ਇਸ ਬੋ- ਬੇਟੀ ਨੂੰ ਬੋਲਿਆ, ਮੈਂ ਕਿਹਾ ਤੇਰੇ ਘਰ ਦੇ ਵਿੱਚ ਅੱਜ ਤੋਂ ਤਿੰਨ ਮੰਥਸ, ਸਿਰਫ ਤਿੰਨ ਮੰਥਸ, ਤਿੰਨ ਮਹੀਨੇ ਨੇ ਤੇਰੇ ਕੋਲ, ਤੇ ਤੇਰੇ ਘਰੇ ਬੜੀ ਵੱਡੀ ਗੁੱਡ ਨਿਊਜ਼ ਹੈ ਔਰ ਮੈਂ ਦੇਖ ਰਿਹਾ ਪ੍ਰਭੂ ਦੇ ਆਤਮਾ ਦੇ ਵਿੱਚ ਖੁਦਾ ਦੇ ਐਂਜਲ ਤੇਰੇ ਘਰ 'ਚ ਕੰਮ ਕਰ ਰਹੇ ਨੇ ਔਰ ਸਵਰਗ ਤੋਂ ਪ੍ਰਭੂ ਤੈਨੂੰ ਰਿਸ਼ਤਾ ਦੇ ਰਿਹਾ। ਆਮੀਨ, ਆਮੀਨ, ਹਾਲੇਲੂਇਆ। ਤੋਂ ਮੈਂ ਵੀ ਤੇ ਅੰਦਰ ਸਿੱਖਣਾ, ਜਦੋਂ ਬਾਰ੍ਹਵੇਂ ਮਹੀਨੇ ਦੇ ਵਿੱਚ ਮੈਂ ਪ੍ਰੇਅਰ ਕਰਕੇ ਆਇਆ, ਮੈਂ ਵੀ ਜਨਵਰੀ, ਦਸੰਬਰ ਔਰ ਜਨਵਰੀ ਜਿੱਦਾਂ ਹੀ ਬੀਤਦੇ ਗਏ ਔਰ ਤੀਜਾ ਮਹੀਨਾ ਜਿੱਦਾਂ ਹੀ ਚੜਿਆ, ਤੇ ਅੰਦਰ ਸਿੱਖਣਾ ਇਸ ਬੇਟੀ ਦੇ ਲਈ ਇੱਕ ਬੜਾ ਅੱਛਾ ਰਿਸ਼ਤਾ ਆਇਆ ਔਰ ਇਸ ਬੇਟੀ ਦਾ ਘਰ ਬਣ ਚੁੱਕਿਆ ਹੈ। ਪ੍ਰਭੂ ਨੇ ਇਹਨਾਂ ਨੂੰ ਇੱਕ ਬੜੀ ਗਵਾਹੀ ਦੇ ਨਾਲ ਖੜਾ ਕੀਤਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜ਼ੋਰ ਦੀ ਤਾੜੀ।
ਆਮੀਨ।
ਇਦਾਂ ਹੀ ਹੈ ਬੇਟਾ, ਇਸੇ ਤਰ੍ਹਾਂ ਹੀ, ਝੂਠ ਤਾਂ ਨਹੀਂ?
ਹਾਂ ਠੀਕ। ਨਹੀਂ ਜੀ, ਨਹੀਂ।
ਵੇਖ ਲਾ, ਝੂਠ ਹੈ ਤਾਂ। ਤੇ ਅੰਦਰ ਸਿੱਖਣਾ ਜਸਟ ਤਿੰਨ ਮੰਥਸ, ਸਮਝ ਲੱਗੀ?
ਤੀਜੇ ਹਾਂ।
ਪਹਿਲਾਂ ਬੜਾ ਇਹਨਾਂ ਨੇ ਟਰਾਈ ਕੀਤੀ ਔਰ ਜਦੋਂ ਮੈਂ ਪਹਿਲੀ ਵਾਰ ਇਹਨਾਂ ਦੇ ਘਰ 'ਚ ਪੈਰ ਪਾਇਆ, ਪਹਿਲੀ ਵਾਰ ਮੈਂ ਉਸ ਦਿਨ ਇਹਨਾਂ ਦੇ ਘਰੇ ਗਿਆ ਸੀਗਾ, ਤੇ ਮੈਂ ਕਿਹਾ ਮੇਰਾ ਪਰਮੇਸ਼ਵਰ ਮੈਨੂੰ ਕਹਿ ਰਿਹਾ ਹੈ ਕਿ ਤੀਜੇ ਮਹੀਨੇ ਤੇਰੇ ਲਈ ਗੁੱਡ ਨਿਊਜ਼ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ।
ਔਰ ਤੇ ਅੰਦਰ ਸਿੱਖਣਾ ਤੀਜਾ ਮਹੀਨਾ ਜਿੱਦਾਂ ਹੀ ਚੜਿਆ, ਰਿਸ਼ਤਾ ਆ ਗਿਆ ਔਰ ਰਿਸ਼ਤਾ ਠਾ ਠੁਕਿਆ, ਛੋਟਾ ਨਹੀਂ, ਕਾਫੀ ਬਲੈਸਡ, ਕਾਫੀ ਅੱਛਾ ਘਰ, ਜ਼ਮੀਨ ਜਾਇਦਾਦ ਵਾਲਾ, ਜਿਹੋ ਜਿਹਾ ਘਰ ਲੱਭਦੇ ਸੀ ਉਸ ਤੋਂ ਵੀ ਵਧੀਆ ਮਿਲਿਆ। ਤਾਰੀਫ ਕਰੋ ਯਿਸੂ ਮਸੀਹ ਦੇ ਲਈ। ਹਾਂਜੀ।
ਪ੍ਰਵੀਨ ਕੌਰ ਗੁਜ਼ਾਰਾ।